ਡਾਕਟਰ ਮਨਮੋਹਨ ਸਿੰਘ ਤੇ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ, ਇਹ ਇੱਕ ਬਹੁਤ ਹੀ ਇੰਪੋਰਟੈਂਟ ਮੁੱਦਾ ਹੈ। ਇਹਦੇ ਤੇ ਆਪਾਂ ਅੱਜ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਜਿੱਥੋਂ ਤੱਕ ਸਿੱਖ ਆਇਡੈਂਟੀਟੀ ਦਾ ਇਸ਼ੂ ਹੈ, ਸਿੱਖ ਪਹਿਚਾਨ ਦਾ ਇਸ਼ੂ ਹੈ, ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਦੁਨੀਆ ਦੇ ਵਿੱਚ ਸਿੱਖ ਪਹਿਚਾਨ ਬਣਾਉਣ ਲਈ ਜਿੰਨੀ ਡਾਕਟਰ ਮਨਮੋਹਨ ਸਿੰਘ ਦੀ ਆ, ਉਨੀ ਹੋਰ ਕਿਸੇ ਸਿੱਖ ਦੀ ਨਹੀਂ ਹੈ। ਨੌਂ ਗਿਆਰਾਂ ਤੋਂ ਬਾਅਦ ਜਦੋਂ ਵਰਲਡ ਟ੍ਰੇਡ ਸੈਂਟਰ ਤੋੜੇ, ਉਸ ਤੋਂ ਮਗਰੋਂ ਇੱਕ ਅਮਰੀਕਾ ਦੇ ਵਿੱਚ ਕੀ, ਸਾਰੀ ਦੁਨੀਆ ਦੇ ਵਿੱਚ ਹੀ ਮਾਹੌਲ, ਕਿਉਂਕਿ ਉਸਾਮਾ ਬਿਨ ਲਾਡਨ ਪੱਗ ਬੰਨ੍ਹਦਾ ਸੀ, ਸਿੱਖ ਵੀ ਪੱਗ ਬੰਨ੍ਹਦੇ ਆ, ਸਾਰੀ ਦੁਨੀਆ 'ਚ ਹੀ ਮਾਹੌਲ ਸਿੱਖਾਂ ਦੇ ਖਿਲਾਫ ਬਣਿਆ ਹੋਇਆ ਸੀ। ਅਮਰੀਕਾ ਦੇ ਵਿੱਚ ਕਈ ਸਿੱਖ ਜੋ ਤਕੜੇ ਤਕੜੇ ਸਿੱਖ ਇਕੱਠੇ ਹੋ ਕੇ ਕਹਿੰਦੇ ਸੀ, ਆਪਾਂ ਫੰਡ ਇਕੱਠਾ ਕਰੀਏ ਤੇ ਸਿੱਖਾਂ ਦੀਆਂ ਫੋਟੋਆਂ ਦੇਈਏ ਇੱਥੋਂ ਦੇ ਮੇਨ ਸਟ੍ਰੀਮ ਅਖਬਾਰਾਂ ਦੇ ਵਿੱਚ ਤੇ ਦਸੀਏ ਕਿ ਸਿੱਖ ਕੌਣ ਹੁੰਦੇ ਆ। ਉਸ ਟਾਈਮ ਦੇ ਉੱਤੇ ਦੋ ਹਜ਼ਾਰ ਚਾਰ ਦੇ ਵਿੱਚ ਪਹਿਲਾ ਸਿੱਖ, ਦੁਨੀਆ ਦੇ ਵਿੱਚ ਪਹਿਲਾ ਸਿੱਖ ਸੀ ਜਿਹਦੀ ਫੋਟੋ ਲਗਭਗ ਦੁਨੀਆ ਦੇ ਹਰ ਦੇਸ਼ ਦੇ ਮੈਗਜ਼ੀਨ ਤੇ ਨਿਊਜ਼ਪੇਪਰਾਂ ਦੇ ਵਿੱਚ ਨਿਕਲੀ, ਉਹ ਸੀਗਾ ਡਾਕਟਰ ਮਨਮੋਹਨ ਸਿੰਘ। ਅਮਰੀਕਾ ਦੇ ਤਾਂ ਫਰੰਟ ਪੇਜ ਦੇ ਉੱਤੇ, ਟਾਈਮ ਮੈਗਜ਼ੀਨ ਨੇ ਫਰੰਟ ਪੇਜ ਦੇ ਉੱਤੇ, ਕਿਉਂਕਿ ਉਹ ਇੰਡੀਆ ਦਾ ਪ੍ਰਾਈਮ ਮਿਨਿਸਟਰ ਬਣਿਆ। ਔਰ ਦੁਨੀਆ ਦੇ ਵਿੱਚ ਲੋਕਾਂ ਨੂੰ ਖੁਸ਼ੀ ਇਹ ਨਹੀਂ ਕਿ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣਿਆ, ਲੋਕਾਂ ਨੂੰ ਖੁਸ਼ੀ ਇਹ ਸੀ ਕਿ ਇੱਕ ਟੌਪ ਦਾ ਇਕਨੋਮਿਸਟ ਇੱਕ ਇੰਡੀਆ ਵਰਗੇ ਪਾਪੂਲੇਟਡ ਦੇਸ਼ ਦਾ ਔਰ ਡੈਮੋਕ੍ਰੇਸੀ ਦਾ ਦਾ ਪ੍ਰਾਈਮ ਮਿਨਿਸਟਰ ਬਣਿਆ। ਤੋ ਇਹ ਦੇ ਇਸ ਤੇ ਕਰਕੇ ਜੋ ਉਹ ਸਿੱਖ ਆਇਡੈਂਟੀਟੀ, ਸਿੱਖ ਪਛਾਣ ਚ ਡਾਕਟਰ ਮਨਮੋਹਨ ਸਿੰਘ ਦਾ ਰੋਲ ਹੈ, ਉਹ ਮੇਰਾ ਖਿਆਲ ਹੈ ਕਿਸੇ ਦਾ ਨਹੀਂ ਰਿਹਾ। ਜਦੋਂ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣੇ ਤਾਂ ਮੈਂ ਉਦੋਂ ਅਮਰੀਕਾ ਤੇ ਕੈਨੇਡਾ ਦੇ ਵਿਜ਼ਿਟ ਤੇ ਉੱਤੇ ਗਿਆ ਗਿਆ ਜੂਨ ਦੇ ਮਹੀਨੇ ਵਿੱਚ। ਮੈਨੂੰ ਉੱਥੇ ਕਈਆਂ ਸਿੱਖਾਂ ਨੇ ਪੁੱਛਿਆ ਕਿ ਜੀ ਡਾਕਟਰ ਮਨਮੋਹਨ ਸਿੰਘ ਜੀ ਸਿੱਖਾਂ ਵਾਸਤੇ ਕੀ ਕਰਨਗੇ? ਮੈਂ ਉਹਨਾਂ ਨੂੰ ਕਿਹਾ, ਦੇਖੋ, ਸਾਨੂੰ ਜਿੰਨਾ ਉਹਨਾਂ ਨੇ ਕਰਤਾ ਹੀ ਬਹੁਤ ਆ, ਇਹੀ ਬਹੁਤ ਆ, ਸਾਨੂੰ ਜ਼ਿਆਦਾ ਐਕਸਪੈਕਟੇਸ਼ਨ ਰੱਖਣੀ ਨਹੀਂ ਚਾਹੀਦੀ। ਨਾ ਤਾਂ ਉਹ ਸਿੱਖ ਕਾਰਡ ਦੇ ਉੱਤੇ ਪ੍ਰਾਈਮ ਮਿਨਿਸਟਰ ਬਣੇ ਆ, ਨਾ ਉਹ ਸਿੱਖ ਕਾਰਡ ਦੇ ਉੱਤੇ ਵਰਲਡ ਬੈਂਕ ਦੇ ਵਿੱਚ ਗਏ ਸੀ, ਨਾ ਹੀ ਉਹ ਸਿੱਖ ਕਾਰਡ ਦੇ ਉੱਤੇ ਦੁਨੀਆ ਦੇ ਟੌਪ ਦੀਆਂ ਯੂਨੀਵਰਸਿਟੀਆਂ 'ਚ ਗਏ ਆ। ਤੋ ਜਿੰਨਾ ਉਹਨਾਂ ਨੇ ਕਰਤਾ ਉਹੀ ਬਹੁਤ ਆ, ਬੀ ਹੈਪੀ ਵਿਦ this. ਹੁਣ ਆਪਾਂ ਮੁੱਦੇ ਤੇ ਆਈਏ। ਉੱਨੀ ਸੌ ਚੁਰਾਸੀ ਦਾ ਮੁੱਦਾ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਦਿਲ ਨੂੰ ਲੱਗਿਆ ਹੋਇਆ ਸੀ।
ਮੈਨੂੰ ਯਾਦ ਆ ਉੱਨੀ ਸੌ ਨੱਬੇ, ਉੱਨੀ ਸੌ ਨੱਬੇ ਦਾ ਐਂਡ, ਜਦੋਂ ਡਾਕਟਰ ਮਨਮੋਹਨ ਸਿੰਘ ਵਰਲਡ ਬੈਂਕ ਚੋਂ ਵਾਪਸ ਆਏ ਦਿੱਲੀ ਦੇ ਵਿੱਚ, ਤੇ ਉਦੋਂ ਅਜੇ ਉਹ ਫਾਈਨੈਂਸ ਮਿਨਿਸਟਰ ਉੱਨੀ ਸੌ ਇਕਾਨਵੇਂ ਜਾ ਕੇ ਜੂਨ ਚ ਬਣੇ ਆ, ਤੇ ਇਹ ਉੱਨੀ ਸੌ ਨੱਬੇ ਦੇ ਐਂਡ ਦੀ ਗੱਲ ਆ। ਜਨਰਲ ਅਰੋੜਾ ਨੇ ਜੋ ਪ੍ਰੋਮੀਨੈਂਟ ਦਿੱਲੀ ਦੇ ਸਿੱਖ ਸੀ, ਉਹਨਾਂ ਦੀ ਇੱਕ ਮੀਟਿੰਗ ਕਾਲ ਕੀਤੀ ਭਾਈ ਮੋਹਨ ਸਿੰਘ ਰਨਬੈਕਸੀ ਦੇ ਜੋ ਓਨਰ ਆ ਹੁੰਦੇ ਸੀ ਉਦੋਂ, ਉਹਨਾਂ ਦੇ ਘਰੇ। ਉੱਥੇ ਡਾਕਟਰ ਮਨਮੋਹਨ ਸਿੰਘ ਵੀ ਆਏ ਸੀ। ਉਹਦੇ ਵਿੱਚ ਉਸ ਮੀਟਿੰਗ ਦਾ ਪਰਪਸ ਸੀਗਾ ਕਿ ਅੱਗੇ ਸਿੱਖਾਂ ਦੇ ਵਾਸਤੇ ਫਿਊਚਰ ਕੋਰਸ ਆਫ ਐਕਸ਼ਨ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਕਰਕੇ ਆਪਾਂ ਪ੍ਰੋਸੀਡ ਕਰਨਾ, ਕਿਵੇਂ ਕਰਨਾ, ਉਹਦੇ ਬਾਰੇ ਡਿਸਕਸ ਕਰਨਾ। ਤੇ ਉੱਥੇ ਮੀਟਿੰਗ ਦੇ ਵਿੱਚ ਮੈਨੂੰ ਸਾਈਡ ਦੇ ਉੱਤੇ ਇਕੱਲੇ ਨੂੰ ਲੈ ਕੇ ਡਾਕਟਰ ਮਨਮੋਹਨ ਸਿੰਘ ਬੈਠ ਗਏ ਔਰ ਮੇਰੇ ਨਾਲ ਗੱਲਾਂ ਕਰਨ ਲੱਗੇ ਕਿ ਮੈਂ ਬਹੁਤ ਐਡਮਾਇਰ ਕਰਦਾ ਜੋ ਕੰਮ ਤੁਸੀਂ ਕਰ ਰਹੇ ਹੋ। ਮਤਲਬ ਕਿ ਇਮੇਜਿਨ ਕਿ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਸੀ, ਉਹਨਾਂ ਨੂੰ ਮੇਰੇ ਕੰਮ ਦਾ ਪਤਾ ਸੀ। ਕਹਿੰਦੇ ਜਿੰਨਾ ਹਾਲਤਾਂ ਦੇ ਵਿੱਚ ਤੁਸੀਂ ਇਹ ਕੰਮ ਕਰ ਕਰ ਰਹੇ ਹੋ, ਉਹ ਵੀ ਮੈਨੂੰ ਪਤਾ ਨਹੀਂ, ਔਰ ਜਿਵੇਂ ਤੁਸੀਂ ਪਹਿਲਾਂ ਕੀਤਾ ਔਰ ਬਹੁਤ ਅੱਛੀ ਗੱਲ ਆ, ਔਰ ਇਸ ਨੂੰ ਕੰਟੀਨਿਊ ਰੱਖੋ। ਉਸ ਤੋਂ ਬਾਅਦ ਜਦੋਂ ਫਾਈਨੈਂਸ ਮਿਨਿਸਟਰ ਸਨ, ਉਦੋਂ ਤੱਕ ਕਦੇ ਮੌਕਾ ਨਹੀਂ ਮਿਲਿਆ ਮੁਲਾਕਾਤ ਹੋਣ ਦਾ। ਉਸ ਤੋਂ ਮਗਰੋਂ ਮੈਨੂੰ ਇੱਕ ਦੋ ਵਾਰ ਉਹਨਾਂ ਦਾ ਮੌਕਾ ਮਿਲਿਆ। ਉੱਨੀ ਸੌ ਨੜਿਨਵੇਂ ਦੇ ਇਲੈਕਸ਼ਨ ਦੇ ਵਿੱਚ ਮੈਨੂੰ ਲੋਕ ਸਭਾ ਦੇ ਇਲੈਕਸ਼ਨ ਦੀ ਯਾਦ ਆ, ਉਦੋਂ ਕਾਂਗਰਸ ਟਾਈਟਲਰ ਨੂੰ ਟਿਕਟ ਦੇ ਰਹੀ ਸੀ। ਮੈਂ ਡਾਕਟਰ ਮਨਮੋਹਨ ਸਿੰਘ ਹੋਰਾਂ ਕੋਲੇ ਗਿਆ, ਮੈਂ ਉਹਨਾਂ ਨੂੰ ਕਿਹਾ ਤਾਂ ਟਿਕਟ ਕਟਾਓ। ਉਹ ਕਹਿੰਦੇ ਪ੍ਰਣਾਬ ਮੁਖਰਜੀ ਨੂੰ ਜਾ ਕੇ ਮਿਲੋ, ਮੇਰੇ ਬਸ ਦਾ ਰੋਗ ਨਹੀਂ ਹੈ, ਮੈਂ ਇਹ ਨਹੀਂ ਕਰ ਸਕਦਾ। ਉਸ ਤੋਂ ਮਗਰੋਂ ਉੱਨੀ ਸੌ ਨੜਿਨਵੇਂ ਦਸੰਬਰ ਦੇ ਵਿੱਚ ਰਾਜ ਸਭਾ ਦੇ ਵਿੱਚ ਡਿਬੇਟ ਚੱਲ ਰਹੀ ਸੀ ਤੇ ਉਹਦੇ ਵਿੱਚ ਕੁਲਦੀਪ ਨਈਅਰ, ਜੋ ਪ੍ਰੋਮੀਨੈਂਟ ਜਰਨਲਿਸਟ ਸੀ, ਉਹ ਰਾਜ ਸਭਾ ਦੇ ਮੈਂਬਰ ਸੀ, ਉਹਨਾਂ ਨੇ ਡਿਮਾਂਡ ਕੀਤਾ ਕਿ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ। ਤੇ ਉੱਥੇ ਡਿਮਾਂਡ ਉੱਠੀ ਕਿ ਸਿੱਖ ਨਵਾਂ ਕਮਿਸ਼ਨ ਡਿਮਾਂਡ ਕਰ ਰਹੇ ਆ ਤੇ ਆਪਾਂ ਨਵਾਂ ਕਮਿਸ਼ਨ ਉਹਨਾਂ ਨੂੰ ਕਿਉਂ ਨਾ ਦਈਏ। ਇਹ ਡਿਮਾਂਡ ਉੱਥੇ ਖੜੀ ਹੋਈ। ਉਸ ਤੋਂ ਬਾਅਦ ਉਦੋਂ doctor Manmohan Singh leader of opposition ਸੀ ਰਾਜ ਸਭਾ ਦੇ ਵਿੱਚ। ਉਸ ਤੋਂ ਮਗਰੋਂ ਅਸੀਂ ਜਾ ਕੇ, ਅਡਵਾਨੀ ਹੋਮ ਮਿਨਿਸਟਰ ਸੀ, ਅਡਵਾਨੀ ਨੂੰ ਜਨਰਲ ਅਰੋੜਾ, ਜਸਟਿਨ ਨਰੂਲਾ, ਮੈਂ, ਡਾਕਟਰ ਮਹੀਪ ਸਿੰਘ, ਅਸੀਂ ਜਾ ਕੇ ਮਿਲੇ। ਅਸੀਂ ਕਿਹਾ ਜੀ ਕਿ ਨਵਾਂ ਕਮਿਸ਼ਨ ਆਫ ਇਨਕੁਆਇਰੀ ਬਣਾਓ। ਅਡਵਾਨੀ ਨੇ ਕਿਹਾ ਕਿ ਜੇਕਰ ਕਾਂਗਰਸ ਐਗਰੀ ਕਰੇਗੀ ਤਾਂ ਹੀ ਅਸੀਂ ਬਣਾਵਾਂਗੇ, ਨਹੀਂ ਤਾਂ ਸਾਡੇ ਤੇ ਬਲੇਮ ਆਏਗਾ ਕਿ ਅਸੀਂ ਪੋਲੀਟੀਕਲ ਗੇਮ ਖੇਡ ਰਹੇ ਹਾਂ ਤੇ ਅਸੀਂ ਨਹੀਂ ਬਣਾ ਸਕਦੇ। ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਕਿਵੇਂ ਤਿਵੇਂ ਕਰਕੇ, ਪਤਾ ਨਹੀਂ ਕਿਵੇਂ ਸੋਨੀਆ ਗਾਂਧੀ ਨੂੰ ਮਨਾਇਆ ਕਿਸ ਤਰ੍ਹਾਂ, ਔਰ ਉਦੋਂ ਇੱਕ ਦੋ ਦਿਨ ਬਾਅਦ ਜਦੋਂ ਫਿਰ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ, ਅਬ ਰਾਜ ਸਭਾ ਦੇ ਵਿੱਚ ਆਇਆ ਤੇ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਖੜੇ ਹੋ ਕੇ ਕਹਿਤਾ ਕਿ I give my consent. ਤੋ ਇਹਨਾਂ ਨੇ ਕੰਸੈਂਟ ਦਿੱਤਾ, ਯੂਨਾਨੀਮਸ ਰੈਜ਼ੋਲੂਸ਼ਨ ਪਾਸ ਹੋ ਕੇ ਇਹ ਕਮਿਸ਼ਨ ਬਣਿਆ ਤੇ ਉਸ ਤੋਂ ਬਾਅਦ ਨਾਨਾਵਤੀ ਕਮਿਸ਼ਨ ਬਣਿਆ। ਉਹ ਨਾਨਾਵਤੀ ਕਮਿਸ਼ਨ ਨੇ ਜੋ ਰਿਪੋਰਟ ਦਿੱਤੀ, ਉਦੋਂ ਸੀਗਾ ਉਹ ਦੋ ਹਜ਼ਾਰ ਪੰਜ, ਉਦੋਂ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣ ਗਏ ਸੀ। ਨਾਨਾਵਤੀ ਕਮਿਸ਼ਨ ਨੇ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਦੇ ਖਿਲਾਫ ਕੇਸ ਰੀਓਪਨ ਕਰਨ ਦੇ ਰეკਮੈਂਡੇਸ਼ਨ ਦਿੱਤੀ। ਤੇ ਉਦੋਂ ਇਹ ਬਲਕਿ ਮੇਰੇ ਕੋ ਇਹ ਉਸ ਟਾਈਮ ਸਰਕਾਰ ਨੇ ਉਹ ਸਾਰੀਆਂ ਰეკਮੈਂਡੇਸ਼ਨ ਰਿਜੈਕਟ ਕਰਤੀਆਂ ਔਰ ਇਹ ਕਹਿਤਾ ਸੀ ਕਿ ਕੋਈ ਕੇਸ ਰਜਿਸਟਰ ਨਹੀਂ ਹੋਏਗਾ। ਮੇਰੇ ਕੋਲੇ ਉਸ ਤੋਂ ਬਾਅਦ ਇੱਕ ਬੜਾ ਸੀਨੀਅਰ ਜਰਨਲਿਸਟ ਇੱਕ ਦੋ ਆਏ, ਉਹਨਾਂ ਨੇ ਮੈਨੂੰ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਕਹਿੰਦੇ ਸੀ ਕਿ ਇਹਨਾਂ ਨੂੰ ਰეკਮੈਂਡੇਸ਼ਨ ਨੂੰ ਉਹ ਚਾਹੁੰਦੇ ਸੀ ਕਿ ਮੰਨਿਆ ਜਾਵੇ, ਪਰ ਕਾਂਗਰਸ ਨਹੀਂ ਮੰਨੀ। ਇਹਨਾਂ ਨੇ ਉਹਨਾਂ ਨੂੰ ਜ਼ੋਰ ਦੇ ਕੇ ਤੇ ਇਹਨਾਂ ਨੂੰ ਰਿਜੈਕਟ ਰეკਮੈਂਡੇਸ਼ਨ ਰਿਜੈਕਟ ਕਰਾਤਾ। ਕਹਿੰਦੇ ਪਰ ਡਾਕਟਰ ਮਨਮੋਹਨ ਸਿੰਘ ਨੂੰ ਇਸ ਗੱਲ ਦਾ ਪਤਾ ਸੀ ਕਿ ਪਾਰਲੀਮੈਂਟ ਵਿੱਚ ਰੌਲਾ ਪੈਣਾ, ਰੌਲਾ ਪਾਏਗੀ ਤੇ ਉਸ ਤੋਂ ਬਾਅਦ ਜਦੋਂ ਆਪੋਜੀਸ਼ਨ ਰੌਲਾ ਪਾਏਗੀ ਤਾਂ ਉਸ ਤੋਂ ਬਾਅਦ ਦੇਖ ਲਵਾਂਗੇ। ਉਹੀਓ ਗੱਲ ਹੋਈ। ਨਾ ਕਿ ਇਕੱਲੀ ਆਪੋਜੀਸ਼ਨ ਨੇ ਰੌਲਾ ਪਾਇਆ, ਬਲਕਿ ਕਮਿਊਨਿਸਟ ਜਿਹੜੇ ਕਿ ਜਿਨ੍ਹਾਂ ਦੀ ਸਪੋਰਟ ਤੇ ਸਰਕਾਰ ਖੜੀ ਸੀ ਉਦੋਂ, ਇਹ ਯੂਪੀਏ ਦੀ ਸਰਕਾਰ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ, ਉਹ ਕਮਿਊਨਿਸਟਾਂ ਨੇ ਵੀ ਬਹੁਤ ਸਟਰੋਂਗਲੀ ਇਹਨੂੰ ਅਪੋਜ਼ ਕੀਤਾ। ਬਰਿੰਦਾ ਕਰਾਟ ਨੇ ਦੇ ਨਾਲ ਮੇਰੀ ਕਈ ਮੀਟਿੰਗਾਂ ਹੋਈਆਂ, ਉਹਨਾਂ ਨੇ ਵੀ ਸਰਕਾਰ ਨੂੰ ਕਹਿਤਾ ਕਿ ਇਹ ਇਹਦੇ ਤੇ ਅਸੀਂ ਤੁਹਾਡੇ ਖਿਲਾਫ ਹਾਂ। ਅਲਟੀਮੇਟਲੀ ਜੋ ਜਾ ਕੇ ਡਾਕਟਰ ਮਨਮੋਹਨ ਸਿੰਘ ਨੇ ਇਹ ਪਾਰਲੀਮੈਂਟ ਨੂੰ ਇਨਫਾਰਮ ਕੀਤਾ ਕਿ ਅਸੀਂ ਰეკਮੈਂਡੇਸ਼ਨ ਮੰਨਦੇ ਹਾਂ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਦੇ ਖਿਲਾਫ ਕੇਸ ਰਜਿਸਟਰ ਹੋਣਗੇ। ਔਰ ਮੈਨੂੰ ਜੋ ਇੱਕ ਖਬਰ ਮਿਲੀ ਕਿ ਉਦੋਂ ਜਗਦੀਸ਼ ਟਾਈਟਲਰ ਨੇ ਇਹਨਾਂ ਦੇ ਅਗੇਂਸਟ ਵੀ ਬਹੁਤ ਕੰਪੇਨ ਸ਼ੁਰੂ ਕੀਤੀ, ਬੜਾ ਕੁਛ ਕੀਤਾ। ਉਸ ਤੋਂ ਮਗਰੋਂ ਦੋ ਹਜ਼ਾਰ ਛੇ ਦੇ ਵਿੱਚ ਇੱਕ ਨਾਨਾਵਤੀ ਦੀ ਕਮਿਸ਼ਨ ਨੇ ਕਿਹਾ ਸੀ ਕਿ ਰੀਹੈਬਿਲਿਟੇਸ਼ਨ ਪ੍ਰੋਪਰ ਨਹੀਂ ਹੋਈ। ਦੋ ਹਜ਼ਾਰ ਛੇ ਦੇ ਵਿੱਚ ਪ੍ਰਾਈਮ ਮਿਨਿਸਟਰ ਰਿਲੀਫ ਪੈਕੇਜ ਆਇਆ, ਜਿਹਦੇ ਵਿੱਚ ਸਾਢੇ ਤਿੰਨ ਤਿੰਨ ਲੱਖ ਰੁਪਈਆ ਜਿਹੜੇ ਜਿਹੜੇ ਦੀ ਡੈਥ ਹੋਈ ਸੀ ਉਹਦੇ ਵਾਸਤੇ ਦਿੱਤਾ ਗਿਆ, ਤੇ ਨਾਲੇ ਸਵਾ ਸਵਾ ਲੱਖ ਰੁਪਈਆ ਜਿਹੜੇ ਇੰਜਰਡ ਸੀ, ਜਿਨ੍ਹਾਂ ਨੂੰ ਪਹਿਲਾਂ ਸਿਰਫ ਦੋ ਹਜ਼ਾਰ ਰੁਪਏ ਦਿੱਤੇ ਸੀ, ਉਹ ਚਾਹੇ ਉਹ ਰਿਕਮੈਂਡ ਹਾਈ ਕੋਰਟ ਨੇ ਕੀਤਾ ਸੀ ਪਰ ਸਰਕਾਰ ਨੇ ਉਦੋਂ ਤੱਕ ਦਿੱਤਾ ਨਹੀਂ ਸੀ ਅਜੇ, ਔਰ ਉਹ ਵੀ ਇਹਨਾਂ ਨੇ ਪ੍ਰਾਈਮ ਮਿਨਿਸਟਰ ਪੈਕੇਜ ਦੇ ਵਿੱਚ ਆਇਆ ਤੇ ਨਾਲ ਉਹ ਪ੍ਰਾਈਮ ਮਿਨਿਸਟਰ ਪੈਕੇਜ ਦੇ ਵਿੱਚ ਨੌਕਰੀਆਂ ਵੀ ਆਈਆਂ। ਨੌਕਰੀਆਂ ਤਾਂ ਚਾਹੇ ਉਹ ਮਿਲੀਆਂ ਮੁਲੀਆਂ ਤਾਂ ਬਹੁਤ ਹੀ ਥੋੜੀਆਂ ਹੈ ਨਹੀਂ, ਉਹ ਹੁਣ ਵੀ ਚੱਲ ਰਿਹਾ, ਅਜੇ ਤੱਕ ਵੀ ਉਹ ਚੱਲ ਰਿਹਾ। ਪਰ ਜੋ ਮੈਂ ਬਲਕਿ ਦੱਸ ਰਿਹਾ ਕਿ ਇਹਨਾਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਿੰਨਾ ਕੁ ਰਿਲੀਫ ਦੇ ਸਕਦੇ ਸੀ ਦੇਣ ਦੀ। ਉਸ ਤੋਂ ਮਗਰੋਂ ਜਦੋਂ ਇਹ ਪ੍ਰਾਈਮ ਮਿਨਿਸਟਰ ਰਿਲੀਫ ਪੈਕੇਜ ਆਇਆ, ਇਹ ਦਿੱਲੀ ਗੁਰਦੁਆਰਾ ਕਮੇਟੀ ਦਾ ਇੱਕ ਡੈਲੀਗੇਸ਼ਨ ਇਹ ਪਰਮਜੀਤ ਸਿੰਘ ਸਰਨਾ ਹੋਰੀ ਉਹਨੂੰ ਲੀਡ ਕਰਕੇ ਲੈ ਕੇ ਗਏ ਪ੍ਰਾਈਮ ਮਿਨਿਸਟਰ ਦਾ thanks ਕਰਨ, ਔਰ ਇਹਨਾਂ ਨੇ ਸਰਨਾ ਨੇ ਮੈਨੂੰ ਆ ਕੇ ਕਿਹਾ ਕਿ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਸੀ ਡਾਕਟਰ ਮਨਮੋਹਨ ਸਿੰਘ ਦੇ। ਅੱਛਾ, ਉਸ ਤੋਂ ਮਗਰੋਂ ਜਦੋਂ ਉਹਨਾਂ ਦੀ ਬੇਟੀ ਨੇ ਬੁੱਕ ਲਿਖੀ, ਉਦੋਂ ਮੈਨੂੰ ਇਹ ਪਤਾ ਚੱਲਿਆ ਕਿ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਡਾਕਟਰ ਮਨਮੋਹਨ ਸਿੰਘ ਦਾ ਆਪਣਾ ਘਰ ਜਿਹੜਾ ਅਸ਼ੋਕ ਵਿਹਾਰ ਸੀ, ਉਹਦੇ ਤੇ ਵੀ ਹਮਲਾ ਹੋਇਆ ਸੀ। ਉਹ ਪਹਿਲਾਂ ਨਹੀਂ ਸੀ ਪਤਾ, ਉਦੋਂ ਪਤਾ ਚੱਲਿਆ ਕਿ ਉਹਦੇ ਤੇ ਵੀ ਅਟੈਕ ਹੋਇਆ ਸੀ ਤੇ ਉਸ ਦੀ ਕਹਾਣੀ ਵੀ ਬਾਅਦ ਚ ਪਤਾ ਚੱਲੀ। ਬਲਕਿ ਇਹ ਐਸਪੈਕਟ ਬੜਾ ਜ਼ਰੂਰੀ ਸੀ ਕਿਉਂਕਿ ਕਈ ਵਾਰੀ ਕਈ ਲੋਕਾਂ ਨੇ, ਕਈਆਂ ਨੇ ਸ਼ਾਇਦ ਮੈਂ ਮੈਂ ਵੀ ਕੁਛ ਵਾਰੀ ਕਿਹਾ ਹੋਵੇ ਇਸ ਗੱਲ ਦੇ ਉੱਤੇ ਕਿ ਪ੍ਰਾਈਮ ਮਿਨਿਸਟਰ ਹੁੰਦੇ ਹੋਏ ਜਿੰਨਾ ਉਹਨਾਂ ਨੂੰ ਕਰਨਾ ਚਾਹੀਦਾ ਸੀ ਉਹਨਾਂ ਨੇ ਨਹੀਂ ਕੀਤਾ, ਪਰ ਮੈਨੂੰ ਇਸ ਗੱਲ ਦਾ ਪਤਾ ਕਿ ਉਹ ਕਰਨਾ ਚਾਹੁੰਦੇ ਸੀ, ਪਰ ਕਾਂਗਰਸ ਨੇ ਉਹਨਾਂ ਨੂੰ ਕਰਨ ਨਹੀਂ ਦਿੱਤਾ। ਅੱਜ ਉਹ ਸਾਡੇ ਵਿੱਚ ਨਹੀਂ ਹਨ। ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਅੱਜ ਉਹਨਾਂ ਦੇ ਘਰੇ ਵੀ ਗਏ ਸੀ, ਉਹਨਾਂ ਦੇ ਬੇਟੀ ਨੇ ਤੇ ਉਹਨਾਂ ਦੀ ਵਾਈਫ ਡਾਕਟਰ ਗੁਰਸ਼ਨ ਕੌਰ ਹੋਰਾਂ ਨੇ ਉੱਥੇ ਖੁਦ ਕੀਰਤਨ ਵੀ ਕੀਤਾ, ਦੇਖ ਕੇ ਬੜਾ ਚੰਗਾ ਲੱਗਿਆ। ਨਾਲੇ ਉਹਨਾਂ ਨੇ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਹੋਰੀ ਖੁਦ ਉਹ ਸ਼ਬਦ ਹਮੇਸ਼ਾ ਹੀ ਕਹਿੰਦੇ ਹੋ, ਉਹ ਸ਼ਬਦ ਆਪਣੇ ਮਨ ਵਿੱਚ ਜਪ ਜਪਦੇ ਰਹਿੰਦੇ ਸੀ, ਹਮੇਸ਼ਾ ਹੀ ਜਪਦੇ ਰਹਿੰਦੇ ਹੁੰਦੇ ਸੀ। ਤੇ ਅੱਜ ਐਸੇ ਇਨਸਾਨ ਨੂੰ ਆਪਾਂ ਖੋ ਲਿਆ, ਬੜੇ ਅਫਸੋਸ ਦੀ ਗੱਲ ਆ। ਪਰ ਅਕਾਲ ਪੁਰਖ ਦੇ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹ ਬਹੁਤ ਜ਼ਰੂਰੀ ਸੀ ਇਹ ਐਸਪੈਕਟ ਡਾਕਟਰ ਮਨਮੋਹਨ ਸਿੰਘ ਦਾ, ਕਿਨੇ ਕਿਵੇਂ ਉੱਨੀ ਸੌ ਚੁਰਾਸੀ ਉਹਨਾਂ ਦੇ ਦਿਲ ਨੂੰ ਲੱਗਿਆ ਸੀ, ਚਾਹੇ ਉਹਦੇ ਵਾਸਤੇ ਕੋਈ ਬਹੁਤਾ ਕਰ ਸਕੇ ਜਾਂ ਨਹੀਂ ਕਰ ਸਕੇ, ਪਰ ਇੱਕ ਤਰੀਕੇ ਨਾਲ ਜੇ ਉਹ ਕੇਸ ਉਦੋਂ ਸ਼ੁਰੂ ਹੋਏ, ਦੂਜੀ ਵਾਰੀ ਸ਼ੁਰੂ ਹੋਏ, ਉਹਦਾ ਨਤੀਜਾ ਅੱਜ ਹੈ ਕਿ ਸੱਜਣ ਕੁਮਾਰ ਜੀ ਜੇਲ੍ਹ ਬੈਠਾ, ਔਰ ਉਹਦਾ ਨਤੀਜਾ ਅੱਜ ਹੈ ਕਿ ਜਗਦੀਸ਼ ਟਾਈਟਲਰ ਅੱਜ ਕਤਲ ਦਾ ਮੁਕੱਦਮਾ ਭੁਗਤ ਰਿਹਾ।